ਮਹਾਰਾਜ ਨੇ ਬੜੀ ਮਿਹਨਤ ਕਰਕੇ ਕੁਦਰਤ ਨੇ ਤੁਹਾਨੂੰ ਕੁਝ ਗੁਣ ਸਿਖਾਏ ਹੁੰਦੇ।
ਹਾਂਜੀ।
ਤੁਹਾਡੀ ਯਾਤਰਾ ਨਿਰਧਾਰਤ ਹੋਈ ਹੁੰਦੀ।
ਹਾਂਜੀ।
ਕਦੀ ਵੀ ਜਿਹੜਾ ਏ ਉਹ ਉਸ ਅਵਸਥਾ ਤੋਂ ਭੱਜੀਦਾ ਨਹੀਂ ਹੋਈਦਾ।
ਠੀਕ ਹੈ।
ਜਿੱਥੇ ਤੁਸੀਂ ਹੋ, ਉਹਨੂੰ ਭੇਟ ਕਰਨ ਦੀ ਕੋਸ਼ਿਸ਼ ਕਰੀਦੀ ਹੋਈਦੀ।
ਹਾਂਜੀ।
ਜੋ ਤੁਹਾਨੂੰ ਆਉਂਦਾ ਏ ਉਹਨੂੰ ਭੇਟ ਕਰੋ।
ਠੀਕ ਹੈ।
ਸਮਾਂ ਆਉਣ ਤੇ ਜਦੋਂ ਸਮੇਂ ਨੇ ਆਪਣੀ ਕਰਵਟ ਬਦਲੇ, ਕੋਈ ਇਦਾਂ ਦੀ ਖੇਡ ਆ ਜੇ ਕਿ ਹੁਣ ਜਿਹੜਾ ਏ ਉਹ ਆਰ ਪਾਰ ਦੀ ਖੇਡ ਹੋ ਗਈ, ਹੁਣ ਕੁਰਬਾਨ ਹੋ ਜਾਣਾ ਜਾ ਕੇ, ਜਾਂ ਸਭ ਕੁਝ ਹੁਣ ਲੋੜ ਏ ਵੇਚ ਵੱਟ ਕੇ ਸਭ ਭੇਟ ਕਰਨਾ ਹੈ।
ਹਾਂਜੀ।
ਕੋਈ ਸਮਾਂ ਉਦਾਂ ਦੀ ਕਰਵਟ ਬਦਲੇ, ਉਹ ਅਲੱਗ ਬਾਤ ਏ।
ਹਾਂਜੀ।
ਪਰ ਨਾਰਮਲ ਹਾਲਾਤਾਂ ਦੇ ਵਿੱਚ ਜਿਹੜਾ ਏ ਉਹ ਐਡਾ ਕੁਝ ਸੰਕੋਚਣ ਦੀ ਲੋੜ ਨਹੀਂ ਹੁੰਦੀ, ਭੇਟ ਕਰਨ ਦੀ ਲੋੜ ਹੁੰਦੀ।
ਠੀਕ ਹੈ।
ਹਨਾ, ਉਹਦੇ ਤਰੀਕੇ ਬਦਲ ਦੇਣੇ ਚਾਹੀਦੇ। ਪਰ ਮਹਾਰਾਜ ਨੇ ਜੋ ਤੁਹਾਨੂੰ ਗੁਣ ਦਿੱਤਾ ਏ, ਹਨਾ, ਜੇ ਕਮਾਈ ਦਾ ਦਿੱਤਾ ਏ ਜਾਂ ਤੁਹਾਨੂੰ ਪੜ੍ਹਾਈ ਦਾ ਦਿੱਤਾ ਏ, ਤੁਹਾਨੂੰ ਜਿਹੜਾ ਵੀ ਗੁਣ ਬਖਸ਼ਿਆ ਏ ਮਹਾਰਾਜ ਨੇ, ਬੜੇ ਸਾਲ ਲੱਗੇ ਕੁਦਰਤ ਨੂੰ।
ਹਾਂਜੀ। ਹਾਂਜੀ।